ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਹੋਣਗੇ ਇੱਕਦਮ ਟ੍ਰੈਂਡਿੰਗ ਵਿੱਚ ਚੱਲਣ ਵਾਲਾ ਪ੍ਰਿੰਟ ਐਮਬ੍ਰੋਇਡਰੀ ਵਾਲੇ, ਰਾਜੇ ਰਾਣੀ ਵਾਲਾ ਜਿਹੜਾ ਪ੍ਰਿੰਟ ਆ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲਦਾ ਪਿਆ ਔਰ ਸੇਮ ਹੀ ਕਲੈਕਸ਼ਨ ਲੈ ਕੇ ਆਏ ਆ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਵਾਲੇ ਸੂਟ ਮਿਲਣਗੇ ਔਰ ਇਸ ਦੇ ਉੱਪਰ ਪ੍ਰਿੰਟਿੰਗ ਦੇ ਉੱਪਰ ਤੇ ਤੁਹਾਨੂੰ ਸਾਰੇ ਹੀ ਹਾਈਲਾਈਸ਼ਨ ਮਿਲੇਗੀ ਔਰ ਰੇਟ ਇੱਕਦਮ ਜੈਨੂਅਨ ਆਏਗਾ। ਬਹੁਤ ਸੋਹਣੀ ਜੀ ਕਲੈਕਸ਼ਨ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਦੇਣਾ ਜਿਹੜਾ ਵੀ ਸੂਟ ਕਲਰ ਪਸੰਦ ਆਉਂਦਾ ਹੈ ਤੁਹਾਨੂੰ। ਠੀਕ ਹੈ ਜੀ, ਇੱਕਦਮ ਲਿਮਿਟਡ ਜੀ ਇਹ ਵਾਲੀ ਕਲੈਕਸ਼ਨ ਹੋਏਗੀ ਕਿਉਂਕਿ ਰੇਟ ਇੱਕਦਮ ਜੈਨੂਅਨ ਨੇ ਔਰ ਪੀਸ ਬਹੁਤ ਸੋਹਣੇ ਆਉਣਗੇ। ਸਭ ਤੋਂ ਪਹਿਲੇ ਆਏਗਾ ਕਲਰ ਬਹੁਤ ਸੋਹਣਾ, ਥੋੜਾ ਰੈਡਿਸ਼ ਵੀ ਹੈ ਥੋੜਾ। ਸਾਰੀ ਫਰੰਟ ਲਾਈਨ ਜਿਹੜੀ ਆ ਇੱਕਦਮ ਤੁਹਾਨੂੰ ਹੈਵੀ ਮਿਲੇਗੀ ਔਰ ਰਾਜੇ ਰਾਣੀਆਂ ਵਾਲਾ ਤੁਹਾਨੂੰ ਜਿਹੜਾ ਆ ਇਸ ਦੇ ਵਿੱਚ ਪ੍ਰਿੰਟ ਮਿਲੇਗਾ। ਹਾਂ ਠੀਕ ਹੈ, ਪ੍ਰਿੰਟਿੰਗ ਤੁਸੀਂ ਇੱਕ ਵਾਰੀ ਚੈੱਕ ਕਰ ਲੈਣੀ ਆ, ਬਹੁਤ ਪਿਆਰੀ। ਠੀਕ ਹੈ, ਇੱਕਦਮ ਡਿਜੀਟਲ ਪ੍ਰਿੰਟਿੰਗ ਆਏਗੀ ਔਰ ਸਾਰੀ ਹੀ ਪ੍ਰਿੰਟਿੰਗ ਤੁਹਾਨੂੰ ਹਾਈਲਾਈਟਡ ਮਿਲੇਗੀ ਸਤਾਰੇ ਵਰਕ ਦੇ ਨਾਲ। ਠੀਕ ਹੈ, ਸਤਾਰਾ ਵਰਕ ਵੀ ਆਏਗਾ, ਨਾਲ ਜਰੀ ਦਾ ਪੈਟਰਨ ਆਏਗਾ ਔਰ ਜਰੀ ਜਿਹੜੀ ਆ ਸੇਮ ਟੂ ਸੇਮ ਟੋਨ ਦੀ ਤੁਹਾਨੂੰ ਮਿਲੇਗੀ। ਠੀਕ ਹੈ, ਗੋਲਡਨ ਜਰੀ ਇੱਕ ਜਿਵੇਂ ਹੁੰਦੀ ਆ, ਇਹ ਤੁਹਾਨੂੰ ਕਲਰਫੁਲ ਜਰੀ ਦੇ ਨਾਲ ਸਾਰੇ ਹੀ ਵਰਕ ਮਿਲੇਗਾ। ਬਹੁਤ ਸੋਹਣਾ ਕਲਰ ਆ, ਬਹੁਤ ਸੋਹਣਾ ਵਰਕ ਆਏਗਾ। ਸਾਰੀ ਫਰੰਟ ਲਾਈਨ ਤੁਹਾਨੂੰ ਹੈਵੀ ਮਿਲੇਗੀ, ਛੋਟੀ ਤੋਂ ਛੋਟੀ ਜਿਸ ਤਰ੍ਹਾਂ ਪੱਤੀ ਵੀ ਬਣੀ ਆ ਉਹ ਵੀ ਹਾਈਲਾਈਟਡ ਮਿਲੇਗੀ। ਲੁੱਕ ਤੁਸੀਂ ਚੈੱਕ ਕਰ ਲੈਣੀ ਆ, ਬਹੁਤ ਪਿਆਰੀ। ਠੀਕ ਹੈ, ਕਰੇਪ ਦੇ ਫੈਬਰਿਕ ਦੇ ਉੱਪਰ ਇਹ ਸਾਰਾ ਡਿਜ਼ਾਈਨ ਬਣਿਆ ਹੋਇਆ ਆ, ਲੁੱਕ ਬਹੁਤ ਸੋਹਣੀ ਆ। ਠੀਕ ਹੈ, ਇਸ ਤਰ੍ਹਾਂ ਤੁਹਾਨੂੰ ਇੱਕਦਮ ਪੂਰਾ ਡਿਜੀਟਲ ਪ੍ਰਿੰਟ ਮਿਲੇਗਾ, ਹਰ ਇੱਕ ਚੀਜ਼ ਜਿਹੜੀ ਆ ਇੱਕਦਮ ਪੂਰੀ ਵਿਜ਼ੀਬਲ ਆ। ਠੀਕ ਹੈ, ਤੇ ਜਿਵੇਂ ਵੇਲਸ ਨੇ, ਹਰ ਇੱਕ ਚੀਜ਼ ਜਿਹੜੀ ਆ ਤੁਹਾਨੂੰ ਬਹੁਤ ਸੋਹਣੀ ਹਾਈਲਾਈਟਡ ਮਿਲੇਗੀ। ਕਲਰ ਬਹੁਤ ਸੋਹਣਾ ਆਏਗਾ, ਆਲ ਓਵਰ ਕਰੇਪ ਦਾ ਸੂਟ ਆਏਗਾ ਔਰ ਫਰੰਟ ਲਾਈਨ ਤੇ ਤੁਹਾਨੂੰ ਵਰਕ ਮਿਲੇਗਾ। ਠੀਕ ਹੈ, ਸ਼ਰਟ ਦੀ ਲੈਂਥ ਜਿਹੜੀ ਆ ਅਬਾਊਟ ਅਠਤਾਲੀ ਉਣਤਾਲੀ ਇੰਚ ਬਣਦੀ ਪਈ ਸੀਗੀ ਤੇ ਨਾਰਮਲੀ ਆਪਣੀ ਪੰਤਾਲੀ ਛਿਆਲੀ ਤੱਕ ਹੁੰਦੀ ਹੈ। ਹਰ ਇੱਕ ਦਾ ਜਿਹੜਾ ਸੂਟ ਆਰਾਮ ਦੇ ਨਾਲ ਬਣ ਜਾਏਗਾ। ਬਹੁਤ ਸੋਹਣੇ ਕਲਰ ਨੇ ਔਰ ਦੁਪੱਟਾ ਆਏਗਾ ਪਲੇਨ। ਠੀਕ ਹੈ, ਦੁਪੱਟਾ ਪਲੇਨ ਆਏਗਾ ਤੇ ਨਾਲ ਆਏਗੀ ਬਹੁਤ ਸੋਹਣੀ ਲੈਸ, ਫੋਰ ਸਾਈਡਡ ਪੂਰੀ ਲੈਸ ਦੀ ਫਿਨਿਸ਼ਿੰਗ ਆਏਗੀ। ਕਲਰ ਬਹੁਤ ਸੋਹਣਾ ਆਏਗਾ ਇਸ ਦੇ ਵਿੱਚ, ਕਲਰ ਬਹੁਤ ਪਿਆਰੀ ਜੀ ਸ਼ੇਡ ਹੈ ਇਹ, ਥੋੜਾ ਮਤਲਬ ਰੈੱਡ ਟਮਾਟਰੀ ਕਲਰ ਵੀ ਹੈ, ਥੋੜੀ ਜੀ ਗਾਜਰੀ ਟੋਨ ਆਉਂਦੀ ਹੈ। ਜਿਹੜਾ ਕਲਰ ਤੁਹਾਨੂੰ ਦਿਖਾਈ ਦੇ ਰਿਹਾ ਸੇਮ ਹੀ ਕਲਰ ਤੁਹਾਡੇ ਕੋਲ ਪਹੁੰਚੇਗਾ। ਠੀਕ ਹੈ, ਬਹੁਤ ਸੋਹਣਾ ਜਿਹਾ ਔਰ ਖੁੱਲੇ ਡੁੱਲੇ ਦੁਪੱਟੇ ਹੋਣਗੇ। ਰੇਟ ਵਾਈਜ਼ ਇੱਕਦਮ ਜੈਨੂਅਨ ਹੋਣਗੇ। ਰੇਟ ਸੁਣ ਕੇ ਤੁਸੀਂ ਇਹਨਾਂ ਦਾ ਹੈਰਾਨ ਹੋ ਜਾਣਾ ਕਿਉਂਕਿ ਕਾਫੀ ਰੇਂਜ ਦੇ ਵਿੱਚ ਇਹ ਵਾਲੇ ਪੀਸ ਜਿਹੜੇ ਆ ਉਹ ਸੇਲ ਹੁੰਦੇ ਪਏ ਨੇ ਆਫਲਾਈਨ ਆਨਲਾਈਨ, ਪਰ ਤੁਹਾਨੂੰ ਜਿਹੜਾ ਆ ਇੱਕਦਮ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਵਾਲੀ ਕਲੈਕਸ਼ਨ ਦਵਾਂਗੇ। ਠੀਕ ਹੈ ਜੀ, ਕਲਰ ਆਏਗਾ ਬਹੁਤ ਸੋਹਣਾ, ਮਸਟਰਡ ਡਾਰਕ ਕਲਰ ਆ। ਠੀਕ ਹੈ, ਮਸਟਰਡ ਡਾਰਕ ਥੋੜਾ ਕਾਪਰ ਟਾਈਪ ਵੀ ਸ਼ੇਪ ਸ਼ੇਡ ਪੈਂਦੀ ਆ ਔਰ ਇਸ ਦੇ ਵਿੱਚ ਜਿਹੜੀ ਹਾਈਲਾਈਸ਼ਨ ਆ ਉਹ ਆਏਗੀ ਸੀ ਗ੍ਰੀਨ ਕਲਰ ਦੀ ਡਾਰਕ ਦੀ। ਠੀਕ ਹੈ, ਪਿੰਕ ਕਲਰ ਦੀ ਹਾਈਲਾਈਸ਼ਨ ਆਏਗੀ ਔਰ ਸਾਰੇ ਤੇ ਵਰਕ ਆਏਗਾ, ਐਜ਼ it is ਸਾਰੇ ਤੇ ਵਰਕ ਆਏਗਾ। ਠੀਕ ਹੈ, ਇਸ ਤਰ੍ਹਾਂ ਤੁਹਾਨੂੰ ਸੀਕੁਐਂਸ ਵਰਕ, ਜਰੀ ਦਾ ਵਰਕ ਮਿਲੇਗਾ। ਬਹੁਤ ਸੋਹਣੀ ਜਿਹੜੀ ਇਸ ਤਰ੍ਹਾਂ ਸ਼ਰਟ ਬਣਦੀ ਹੈ। ਠੀਕ ਹੈ, ਤੁਸੀਂ ਇਹਨੂੰ ਨਾਰਮਲੀ ਵੀ ਬਣਾ ਸਕਦੇ, ਕੁੜਤਾ ਸਟਾਈਲ ਵੀ ਬਣਾ ਸਕਦੇ ਆ। ਕਰੇਪ ਦਾ ਫੈਬਰਿਕ ਹੋਏਗਾ ਆਲ ਓਵਰ।
ਠੀਕ ਹੈ। ਨਾਲ ਦੁਪੱਟਾ ਜਿਹੜਾ ਆ ਉਹ ਤੁਹਾਨੂੰ ਇਸ ਤਰ੍ਹਾਂ ਲੈਸ ਵਾਲਾ ਮਿਲੇਗਾ, ਫੋਰ ਸਾਈਡਡ, ਇੱਕਦਮ ਵਧੀਆ ਤੁਹਾਨੂੰ ਲੈਸ ਵਗੈਰਾ ਲੱਗੀ ਮਿਲੇਗੀ, ਠੀਕ ਹੈ। ਬਹੁਤ ਸੋਹਣਾ ਪੈਟਰਨ ਹੈ, ਕਲਰ ਬਹੁਤ ਸੋਹਣਾ ਆਏਗਾ ਇਹ ਦਾ, ਠੀਕ ਹੈ। ਥੋੜਾ ਕਾਪਰ ਟਾਈਪ ਵੀ ਹੈ ਔਰ ਥੋੜਾ ਮਸਟਰਡ ਕਲਰ ਵੀ ਹੈ। ਬਹੁਤ ਸੋਹਣੀਆਂ ਸ਼ੇਡਸ ਨੇ, ਠੀਕ ਹੈ ਜੀ। ਅੱਜ ਦੀ ਕਲੈਕਸ਼ਨ ਦਾ ਰੇਟ ਆਏਗਾ ਸਿਰਫ ਨੌਂ ਸੌ ਪਚਾਨਵੇਂ, ਨੌਂ ਸੌ ਪਚਾਨਵੇਂ ਤੁਸੀਂ ਪੇ ਕਰਨੇ ਆ, ਕੋਈ ਐਕਸਟਰਾ ਤੋਂ ਸ਼ਿਪਿੰਗ ਦਾ ਚਾਰਜ ਪੇ ਨਹੀਂ ਕਰਨਾ, ਠੀਕ ਹੈ। ਔਰ ਇਹ ਸੂਟ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਏਗਾ, ਠੀਕ ਹੈ ਜੀ। ਬਹੁਤ ਸੋਹਣੀ ਜੀ ਕਲੈਕਸ਼ਨ ਆ ਔਰ ਲਿਮਿਟਡ ਸਟਾਕ ਹੁੰਦਾ ਆ, ਕਿਉਂਕਿ ਇਹ ਵਾਲਾ ਸਟਾਕ ਜਿਹੜਾ ਆ ਨੌਂ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਮਿਲਦਾ ਪਿਆ ਹੈ। ਤੇ ਪੂਰਾ ਡਿਜੀਟਲ ਪ੍ਰਿੰਟ ਵਾਲੀ ਜਿਹੜੀ ਉਹ ਸ਼ਰਟ ਆਏਗੀ, ਠੀਕ ਹੈ। ਆਲ ਓਵਰ ਕਰੇਪ ਦਾ ਸੂਟ ਹੋਏਗਾ, ਬਾਕੀ ਸਾਰਾ ਪਲੇਨ ਆਏਗਾ, ਠੀਕ ਹੈ। ਦੁਪੱਟਾ ਵੀ ਪਲੇਨ ਆਏਗਾ। ਅਗਲਾ ਕਲਰ ਤੁਸੀਂ ਦੇਖਣਾ ਆ ਮਜੰਟਾ ਰਾਣੀ ਸ਼ੇਡ, ਠੀਕ ਹੈ। ਕਲਰ ਬਹੁਤ ਸੋਹਣੇ ਆ, ਬ੍ਰਾਈਟ ਸ਼ੇਡਸ ਆਉਣਗੀਆਂ ਇਸ ਦੇ ਵਿੱਚ, ਹਾਈਲਾਈਟੇਸ਼ਨ ਬਹੁਤ ਸੋਹਣੀ ਆਏਗੀ ਇਸ ਦੇ ਵਿੱਚ। ਤੁਸੀਂ ਡਿਜ਼ਾਈਨਿੰਗ ਫੇਰ ਤੋਂ ਚੈੱਕ ਕਰਨੀ ਆ। ਪੀਕੌਕ ਕਲਰ ਆ ਗਿਆ ਹਾਈਲਾਈਟਡ, ਠੀਕ ਹੈ। ਥੋੜਾ ਯੈਲੋ ਸ਼ੇਡ ਆ ਗਈ ਹੈ, ਮਸਟਰਡ ਕਲਰ ਆ ਗਿਆ। ਸੇਮ ਹੀ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਮਿਲੇਗੀ ਐਮਬ੍ਰੋਇਡਰੀ, ਠੀਕ ਹੈ। ਜਿੰਨਾ ਵੀ ਪ੍ਰਿੰਟ ਆ ਸਾਰੇ ਤੇ ਹੀ ਤੁਹਾਨੂੰ ਸੀਕੁਐਂਸ ਵਰਕ ਨਾਲ ਜਰੀ ਦਾ ਵਰਕ ਮਿਲੇਗਾ, ਠੀਕ ਹੈ। ਸ਼ਰਟ ਦੀ ਜਿਹੜੀ ਉਹ ਲੈਂਥ ਆ ਉਹ ਉਨਤਾਲੀ ਪੰਜਾਹ ਤੱਕ ਜਿਹੜੀ ਉਹ ਜਾਂਦੀ ਆ। ਆਰਾਮ ਦੇ ਨਾਲ ਹਰ ਇੱਕ ਦੀ ਜਿਹੜੀ ਆ ਉਹ ਸ਼ਰਟ ਰੈਡੀ ਹੋ ਜਾਏਗੀ, ਠੀਕ ਹੈ। ਨਾਲ ਦੁਪੱਟਾ ਬਹੁਤ ਸੋਹਣਾ ਹੈ। ਦੁਪੱਟਾ ਇਹਦੇ ਨਾਲ ਜਿਹੜਾ ਆ ਉਹ ਸੇਮ ਆਏਗਾ ਪਲੇਨ ਦੇ ਵਿੱਚ, ਠੀਕ ਹੈ। ਚੈੱਕ ਕਰਦੇ ਜਾਣਾ, ਬਹੁਤ ਸੋਹਣਾ ਆਏਗਾ ਦੁਪੱਟਾ, ਠੀਕ ਹੈ। ਬਹੁਤ ਪਿਆਰੀ ਜੀ ਸ਼ੇਡ ਆ, ਲੈਸੀਜ਼ ਵਗੈਰਾ ਦੇ ਨਾਲ ਪੂਰੀ ਫਿਨਿਸ਼ਿੰਗ ਆਏਗੀ। ਕਲਰ ਆ ਗਿਆ ਇਸ ਦੇ ਵਿੱਚ ਇੱਕ ਮੈਜੈਂਟਾ ਰਾਣੀ ਤੇ ਨੈਕਸਟ ਕਲਰ ਆਏਗਾ ਬਹੁਤ ਸੋਹਣਾ। ਇਹ ਕਲਰ ਆ ਗਿਆ ਇਸ ਦੇ ਵਿੱਚ ਵਾਇਲਟ ਕਲਰ, ਠੀਕ ਹੈ। ਵਾਇਲਟ ਕਲਰ ਦੇ ਉੱਪਰ ਫਰੋਜ਼ੀ ਡਾਰਕ ਕਲਰ, ਪਿੰਕ ਕਲਰ ਇਸ ਦੀ ਹਾਈਲਾਈਟੇਸ਼ਨ ਆ ਰਹੀ ਆ ਔਰ ਡਿਜ਼ਾਈਨਿੰਗ ਬਹੁਤ ਸੋਹਣੀ ਆ, ਕਲਰ ਬਹੁਤ ਸੋਹਣੇ ਹੋਣਗੇ। ਸਾਰੀ ਹੀ ਫਰੰਟ ਲਾਈਨ ਤੁਹਾਨੂੰ ਹੈਵੀ ਮਿਲੇਗੀ। ਨੌਂ ਸੌ ਪਚਾਨਵੇਂ ਪ੍ਰਾਈਸ ਦੇ ਵਿੱਚ ਜਿਹੜੀ ਇੱਕਦਮ ਅਮੇਜ਼ਿੰਗ ਕਲੈਕਸ਼ਨ ਆਈ ਆ ਤੇ ਤੁਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰੈਬ ਕਰ ਲੈਣਾ ਆ। ਬਹੁਤ ਸੋਹਣੇ ਜਿਹੇ ਸੂਟ ਨੇ, ਕਲਰ ਬਹੁਤ ਸੋਹਣੇ ਆਉਣਗੇ। ਦੁਪੱਟੇ ਇਹਨਾਂ ਦੇ ਨਾਲ ਪਲੇਨ ਨੇ, ਕਿਉਂਕਿ ਸ਼ਰਟ ਜਿਹੜੀ ਆ ਇੱਕਦਮ ਤੁਹਾਨੂੰ ਹੈਵੀ ਐਮਬ੍ਰੋਇਡਰੀ ਦੀ ਮਿਲਦੀ ਪਈ ਆ। ਰੇਟ ਆਏਗਾ ਨੌਂ ਸੌ ਪਚਾਨਵੇਂ ਓਨਲੀ, ਠੀਕ ਹੈ। ਨੌਂ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਜਿਹੇ ਕਲਰ, ਬਹੁਤ ਸੋਹਣੀ ਜਿਹੀ ਕਲੈਕਸ਼ਨ ਮਿਲੇਗੀ। ਚੈੱਕ ਕਰੋ, ਦੇਖੋ ਕਿੰਨਾ ਪਿਆਰਾ, ਠੀਕ ਹੈ ਨਾ? ਬਹੁਤ ਸੋਹਣਾ ਕਲਰ ਆ। ਸੂਟ ਵੀ ਇੱਕਦਮ A one ਆ, ਕਲੈਕਸ਼ਨ ਵੀ ਇੱਕਦਮ A one ਆਏਗੀ, ਠੀਕ ਹੈ। ਨੈਕਸਟ ਤੁਹਾਨੂੰ ਜਿਹੜੇ ਕਰੇਪ ਦੇ ਸੂਟ ਆਏ ਸੀਗੇ ਆਪਣੇ, ਉਹਨਾਂ ਦੇ ਵਿੱਚ ਫਿਰ ਤੋਂ ਦਿਖਾ ਰਹੇ ਆ। ਕਰੇਪ ਵਾਲੇ ਸੂਟ ਨੇ ਔਰ ਉਹ ਵੀ ਸੇਮ ਹੀ ਰੇਟ ਦੇ ਨੇ, ਇਸ ਕਰਕੇ ਇੱਕ ਹੀ ਵੀਡੀਓ ਦੇ ਵਿੱਚ ਕਵਰ ਕਰਦੇ ਪਏ ਆ। ਨੌਂ ਸੌ ਪਚਾਨਵੇਂ ਜਿਹੜਾ ਉਹ ਪ੍ਰਾਈਸ ਹੋਏਗਾ। ਕਰੇਪ ਦੇ ਵਿੱਚ ਵੀ ਹੈਵੀ ਐਮਬ੍ਰੋਇਡਰੀ ਵਾਲੇ ਔਰ ਦੁਪੱਟੇ ਵੀ ਹੈਵੀ ਆਉਣਗੇ ਉਹਨਾਂ ਦੇ। ਇੱਕ ਵਾਰ ਤੁਸੀਂ ਦੇਖ ਲਓ, ਠੀਕ ਹੈ। ਜਿਵੇਂ ਇਹ ਵਾਲੀ ਸ਼ਰਟ ਆ, ਬਹੁਤ ਸੋਹਣੀ, ਇਸ ਦੀ ਨੈਕ ਲਾਈਨ ਬਹੁਤ ਪਿਆਰੀ ਆਏਗੀ, ਹੈਵੀ ਨੈਕ ਲਾਈਨ ਆ ਔਰ ਸਾਰੇ ਤੇ ਬੂਟੀ ਆਏਗੀ, ਠੀਕ ਹੈ। ਔਰ ਇਸ ਤਰ੍ਹਾਂ ਆਏਗੀ ਇਹਦੀ ਬਾਰਡਰ ਲਾਈਨ, ਠੀਕ ਹੈ। ਬਹੁਤ ਸੋਹਣਾ ਹੈਵੀ ਸੂਟ ਆਏਗਾ ਤੇ ਨਾਲ ਇਸ ਦਾ ਦੁਪੱਟਾ ਜਿਹੜਾ ਉਹ ਵੀ ਤੁਹਾਨੂੰ ਇਸ ਤਰ੍ਹਾਂ ਬਹੁਤ ਸੋਹਣਾ ਹੈਵੀ ਦੁਪੱਟਾ ਮਿਲੇਗਾ। ਤੁਸੀਂ ਇਹ ਵਾਲੀ ਕਲੈਕਸ਼ਨ ਅਗਰ ਫੁੱਲ ਵੀਡੀਓ ਇਸ ਦੀ ਦੇਖਣੀ ਆ ਤੇ ਇਸ ਤੋਂ ਪਿੱਛੇ ਜਿਹੜੀ ਲੇਟੈਸਟ ਵੀਡੀਓ ਉਹ ਵਾਲੀ ਵੇਖ ਸਕਦੇ ਆ। ਇਹਦੇ ਵਿੱਚ ਕਲਰ ਕਲਰ ਜਿਹੜੇ ਉਹ ਆ ਜਾਂਦੇ ਆ ਫਰੋਜ਼ੀ ਡਾਰਕ ਕਲਰ, ਠੀਕ ਹੈ। ਤੇ ਇੱਕ ਆ ਗਿਆ ਇਸ ਦੇ ਵਿੱਚ ਪਰਪਲ ਕਲਰ, ਠੀਕ ਹੈ। ਸੇਮ ਡਿਜ਼ਾਈਨਿੰਗ ਦੇ ਵਿੱਚ ਆ ਗਿਆ ਪਰਪਲ ਕਲਰ।
ਤੇ ਨੈਕਸਟ ਆ ਗਿਆ ਇਸ ਦੇ ਵਿੱਚ ਗ੍ਰੀਨ ਕਲਰ, ਠੀਕ ਹੈ। ਔਰ ਇਹ ਵੀ ਜਿਹੜੇ ਸੂਟ ਨੇ ਹੈਵੀ ਸੂਟ ਨੇ ਕਰੇਪ ਦੇ, ਠੀਕ ਹੈ। ਔਰ ਰੇਟ ਆਏਗਾ ਨੌਂ ਸੌ ਪਚਾਨਵੇਂ ਓਨਲੀ, ਸਿਰਫ ਨੌਂ ਸੌ ਪਚਾਨਵੇਂ ਦੇ ਵਿੱਚ ਇਹ ਵਾਲੀ ਕਲੈਕਸ਼ਨ ਮਿਲੇਗੀ। ਤੇ ਲਾਸਟ ਕਲਰ ਹੋਏਗਾ ਇਸ ਦੇ ਵਿੱਚ ਪਿੰਕ ਕਲਰ। ਪੂਰੇ ਤੁਹਾਨੂੰ ਜਿਹੜੇ ਆ ਪਾਰਟੀ ਵੇਅਰ ਸੂਟ ਨੌਂ ਸੌ ਪਚਾਨਵੇਂ ਪ੍ਰਾਈਸ ਦੇ ਵਿੱਚ ਮਿਲਦੇ ਪਏ ਆ। ਔਰ ਸੇਮ ਹੀ ਡਿਜ਼ਾਈਨਿੰਗ ਦੇ ਵਿੱਚ ਹੋਰ ਵੀ ਕਾਫੀ ਕਲੈਕਸ਼ਨ ਆ ਸਾਡੀ ਜਿਹੜੀ ਆ, ਇਸ ਤੋਂ ਪਿਛਲੀ ਵੀਡੀਓ ਦੇਖ ਸਕਦੇ ਆ। ਬਹੁਤ ਸੋਹਣੇ ਜਿਹੇ ਸੂਟ, ਬਹੁਤ ਸੋਹਣੇ ਜਿਹੇ ਕਲਰ ਹੁੰਦੇ ਨੇ। ਔਰ ਗਰਮੀਆਂ ਵਾਸਤੇ ਕਾਫੀ ਭੈਣਾਂ ਕਹਿ ਰਹੀਆਂ ਸੀ ਕਿ ਗਰਮੀਆਂ ਵਾਸਤੇ ਜਿਹੜੇ ਸੂਟ ਨੇ, ਗਰਮੀਆਂ ਵਾਲੇ ਸੂਟ, ਉਹਨਾਂ ਤੇ ਤੁਸੀਂ ਡਿਸਕਾਊਂਟ ਲੈ ਕੇ ਆਓ। ਬਹੁਤ ਜਲਦ ਅਸੀਂ ਬਣਾਵਾਂਗੇ ਉਹ ਵਾਲੀਆਂ ਵੀਡੀਓਜ਼ ਵੀ, ਠੀਕ ਹੈ। ਔਰ ਪਰ ਉਸ ਵੀਡੀਓ ਤੋਂ ਬਾਅਦ ਵਿੱਚ ਗਰਮੀਆਂ ਵਾਲਾ ਜਿਹੜਾ ਆ ਸਟੱਫ ਔਰ ਸਮਰ ਕਲੈਕਸ਼ਨ ਦਾ ਸਮਰ ਇੱਕ ਲਾਸਟ ਵੀਡੀਓ ਅਸੀਂ ਬਣਾ ਦੇਵਾਂਗੇ, ਠੀਕ ਹੈ। ਤੇ ਤੁਸੀਂ ਵੱਧ ਤੋਂ ਵੱਧ ਫਾਇਦਾ ਉਠਾ ਸਕਦੇ ਜੇ ਸਮਰ ਕਲੈਕਸ਼ਨ ਇੱਕਦਮ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਠੀਕ ਹੈ ਜੀ। ਬਹੁਤ ਜਿਹੜੀ ਹੈ ਸਾਡੀ ਸਾਢੇ ਛੇ ਵਜੇ ਵੀਡੀਓ ਅਪਲੋਡ ਹੋ ਜਾਂਦੀ ਆ, ਤੇ ਤੁਸੀਂ ਸਾਰਿਆਂ ਨੇ ਸਾਡੀ long video plus short videos ਨੂੰ ਜ਼ਰੂਰ ਵਾਚ ਕਰਨਾ ਆ, ਕਿਉਂਕਿ ਬਹੁਤ ਸੋਹਣੇ ਜਿਹੇ ਸੂਟ, ਕਲਰ ਬਹੁਤ ਸੋਹਣੇ ਹੁੰਦੇ ਔਰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਸੀਂ ਇੱਕ ਹੀ ਜਗ੍ਹਾ ਤੋਂ ਸ਼ਾਪਿੰਗ ਕਰ ਸਕਦੇ ਆ, ਚਾਹੇ ਪਾਰਟੀ ਵੇਅਰ ਹੋਏ, ਚਾਹੇ ਕੈਜੂਅਲ, ਚਾਹੇ ਪਸ਼ਮੀਨਾ ਦੇ suit, summer collection, everything is available here. ਔਰ ਅਗਰ ਤੁਸੀਂ ਹੈਂਡ ਵਰਕ ਵਗੈਰਾ ਕੁਝ ਵੀ ਰੈਡੀ ਕਰਵਾਉਣਾ ਹੈ, ਮਸ਼ੀਨ ਵਰਕ ਕਰਾਉਣਾ ਹੈ, ਨੀਡਲ ਥ੍ਰੈਡ ਵਰਕ ਸੂਟ ਦੇ ਰੈਡੀ ਕਰਵਾਉਣੇ ਆ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।